ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਅੱਜ ਦਾ ਵਲੌਗ, ਸਾਡੇ ਸ਼ਹਿਰ ਵਿੱਚ Marriage ਹੈ ਜੀ, ਸਾਡੇ ਫਰੈਂਡਸ ਦੇ ਮੁੰਡੇ, ਲੜਕੇ ਦੀ ਜੀ। ਤੇ ਅੱਜ ਤੁਹਾਨੂੰ ਵਲੌਗ ਦਿਖਾਉਂਦੇ ਆ ਵਿਆਹ ਦਾ ਤੇ ਗੁਰੂ ਘਰ ਵਿਗਨ ਸਿਟੀ ਵਿੱਚ ਉਹਨਾਂ ਦੇ ਆਨੰਦ ਕਾਰਜ ਹੋਣੇ ਆ।
ਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਤੇਰਾ ਮਨ ਤਨ ਸੀਤਲ ਹੋਏ। ਜਿਸ ਕਾ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਹੇ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ ਜੀਓ।
ਫੋਟੋ ਕਰ ਲਓ, ਉੱਥੇ ਮੁੜ ਕੇ ਐਂਟਰੀ ਮੈਨ ਤੇ ਫੋਟੋ ਕਰ ਲਓ। ਠੀਕ ਹੈ ਬਾਈ, ਫੋਟੋ ਕਰ ਲਓ। ਇੱਦਾਂ ਫੋਟੋ ਕਰ ਲਓ ਜਿਹੜੀ ਇਹਨੇ ਕਰਨੀ ਆ।
ਆਨੰਦ ਭਇਆ, ਆਨੰਦ ਭਇਆ, ਆਨੰਦ ਭਇਆ, ਵਡ ਭਾਗੀ ਹੋ। ਆਨੰਦ ਭਇਆ, ਵਡ ਭਾਗੀ ਹੋ। ਗ੍ਰਹਿ ਪ੍ਰਗਟੇ।
ਪ੍ਰਭ ਆਏ ਜੀਉ। ਆਨੰਦ ਭਇਆ, ਆਨੰਦ ਭਇਆ, ਭਇਆ। ਸਗਲ ਇੱਛ ਮੇਰੀ ਪੁੰਨਿਆ, ਸਗਲ ਇੱਛ ਮੇਰੀ ਪੁੰਨਿਆ, ਮਿਲਿਆ ਨਿਰੰਜਨ ਰਾਏ ਜੀ। ਨਾਨਕ ਸਾਜਨ ਕੋ ਬਲ ਜਾਈਐ, ਸਾਚ ਮਿਲੇ ਘਰ ਆਏ। ਆਓ ਸਜਣਾ, ਆਓ ਸਜਣਾ, ਦੇਖਾਂ ਦਰਸ਼ਨ ਤੇਰਾ ਰਾਮ। ਕਰ ਆਪ ਲੜੈ ਘੜੀ ਤਕਾ, ਮੈਂ ਮਨ ਚਾਉ ਕਰੇ ਆਰਾਮ। ਕਰ ਆਏ, ਸਾਚ ਮਿਲੇ ਘਰ ਆਏ। ਆਓ ਸਜਣਾ, ਆਓ ਸਜਣਾ, ਆਓ ਸਜਣਾ, ਆਓ ਸਜਣਾ, ਓ ਦੇਖਾਂ ਦਰਸ਼ਨ ਤੇਰਾ ਰਾਮ। ਦੇਖਾਂ ਦਰਸ਼ਨ ਤੇਰਾ ਰਾਮ। ਆਓ ਸਜਣਾ, ਆਓ ਸਜਣਾ, ਆਓ ਸਜਣਾ, ਆਓ ਸਜਣਾ। ਵਾਹਿਗੁਰੂ। ਗੁਰੂ ਪਿਆਰੇ ਸਾਧ ਸੰਗਤ ਜੀ,
ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਸੋ।
ਕੋਟ ਅਲਗੁ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਕਿਰਪਾ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਪੱਲੇ ਦੀ ਰਸਮ ਜੋ ਹੈ ਉਹ ਅਦਾ ਕੀਤੀ ਜਾਵੇਗੀ, ਉਸ ਤੋਂ ਉਪਰੰਤ ਪੱਲੇ ਦਾ ਸ਼ਬਦ ਪੜ੍ਹਿਆ ਜਾਵੇਗਾ ਜੀ। ਪੱਲੇ ਤੇਰੇ ਲਾਗੀ ਤੋ ਪੱਲੇ ਤੇਰੇ ਲਾਗੀ, ਪੱਲੇ ਤੇਰੇ ਲਾਗੀ ਤੋ ਪੱਲੇ ਤੇਰੇ ਲਾਗੀ। ਉਸਤਤ ਨਿੰਦਾ ਨਾਨਕ ਜੀ ਮੈਂ ਆਪ ਵਜਾਈ, ਆਪ ਵਜਾਈ। ਆਪੇ ਸਾਕ ਉਡਾਵੇ ਡਿਠੇ ਤੋ ਪੱਲੇ ਤੇਰੇ ਲਾਗੀ, ਪੱਲੇ ਤੇਰੇ ਲਾਗੀ ਤੋ ਪੱਲੇ ਤੇਰੇ ਲਾਗੀ, ਪੱਲੇ ਤੇਰੇ ਲਾਗੀ। ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਚੌਥਾ। ਹਰ ਪਹਿਲੜੀ ਲਾਵ ਪਰਵਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਲਾਭ ਪਹਿਲੇ, ਆਰੰਭ ਕਾਜ ਰਚਾਇਆ। ਜਨ ਕਹੇ ਨਾਨਕ ਲਾਭ ਪਹਿਲੇ, ਆਰੰਭ ਕਾਜ ਰਚਾਇਆ।
ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਲਾਵ ਪਹਿਲੀ, ਆਰੰਭ ਕਾਜ ਰਚਾਇਆ। ਹਰ ਪਹਿਲੜੀ ਲਾਵ। ਵਾਹਿਗੁਰੂ।
ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਦਾ ਪਾਇਆ ਸਹਿ, ਸੇਤੀ ਮਨ ਵਜਿਆ ਵਾਧਾਇਆ। ਰਾਗ ਰਤਨ ਪਰਵਾਰ ਪਰਿਆ, ਸ਼ਬਦ ਗਾਵਣ ਆਇਆ। ਸ਼ਬਦੋ ਤਗਾਉ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਅਨੰਦ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੋਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਏ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੂਖਾ ਸਭ ਗਵਾਈਆਂ। ਕਰ ਸਾਧ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ। ਸਦਾ ਕੁਰਬਾਨ ਕੀਤਾ ਗੁਰ ਵੇਖੋ, ਜਿਸ ਤੇ ਆਏ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਧਿਆਨ, ਸਾਚਾ ਨਾਮ ਮੇਰਾ ਆਧਾਰ।
ਮੇਰਾ ਵਾਹਿਗੁਰੂ।
ਕਹੋ ਨਾਨਕ ਸਭ
ਤੇਰੀ ਵਡਿਆਈ ਕੋਈ ਨਾਉ ਨ ਜਾਣੇ, ਮੇਰਾ ਵਾਹਿਗੁਰੂ।
ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਰਦਾਸ। ਇੱਕ ਓੰਕਾਰ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਥਾਇ, ਸਭ ਥਾਈ ਉਹਨਾਂ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਉਹਨਾਂ ਜੀ ਸਹਾਇ। ਦਸਾਂ ਪਾਤਸ਼ਾਹੀਆਂ ਅਧਿਆਤਮਿਕ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ, ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾੜਿਆਂ, ਮੁਕਤਿਆਂ, ਹਠਿਆ, ਜਪਿਆ, ਤਪਿਆ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਹਾਈ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਚੱਲੇ ਆਂ ਜੀ ਵਿਆਹ ਤੇ। ਤੁਹਾਡੇ ਨਾਲ ਬਲੌਗ ਸ਼ੇਅਰ ਕੀਤਾ ਸੀਗਾ, ਜਾਗੋ ਤੇ ਗਏ ਸੀ, ਉਸ ਤੋਂ ਬਾਅਦ ਇੱਕ ਦਿਨ ਦੀ ਸੀਗੀ ਜੀ ਰੈਸਟ ਤੇ ਅੱਜ ਹੈਗਾ ਆ ਜੀ ਵਿਆਹ। ਬਰਾਤ ਆ ਗਈ ਆ, ਲਾਵਾਂ ਹੋ ਗਈਆਂ, ਜਨਾਬ ਹੁਣੀ ਗਏ ਸੀਗੇ ਗੁਰਦੁਆਰਾ ਸਾਹਿਬ ਤੇ ਲਾਵਾਂ ਹੋ ਗਈਆਂ ਤੇ ਸਾਰੇ ਪਹੁੰਚ ਗਏ ਆ ਜੀ ਹੁਣ ਹਾਲ ਜਿੱਥੇ ਬੁੱਕ ਕੀਤਾ ਆ। ਜਨਾਬ ਹੁਣੀ ਪਹਿਲਾਂ ਵਰਦੀ ਹੋਰ ਪਾਈ ਸੀਗੀ ਤੇ ਹੁਣ ਵਰਦੀ ਹੋਰ ਪਾ ਕੇ ਆ ਗਏ।
ਗੁਰੂ ਘਰ ਜਾਣਾ ਸੀਗਾ ਜੀ, ਉਸ ਹਿਸਾਬ ਦੇ ਕੱਪੜੇ ਪਾਉਣੇ ਸੀ।
ਹਾਂਜੀ, ਉੱਥੇ ਕੁੜਤਾ ਪਜਾਮਾ ਪਾ ਗਏ ਸੀਗੇ ਤੇ ਹੁਣ ਪਾ ਜਾਂਦੇ ਆ ਕੱਪੜੇ ਦੂਜੇ। ਤੇ ਹੁਣ ਜਾ ਰਹੇ ਆ ਜੀ, ਵਿਆਹ ਹੈਗਾ ਬਹੁਤ ਵਧੀਆ, ਕਹਿੰਦੇ ਬੜੀ ਵਧੀਆ ਤਿਆਰੀ ਕੀਤੀ ਆ ਜਨਾਬ ਹੁਣੀ, ਦੇਖ ਕੇ ਆਏ ਆ। ਤੇ ਜੈ ਬਾਬੂ ਚੱਲਾ ਸਾਡੇ ਨਾਲ, ਉਹਨੇ ਛੁੱਟੀ ਕਰ ਲਈ ਤੇ ਕਸ਼ੀ ਸਾਡੀ ਨੇ ਮੰਨੀ, ਕਹਿੰਦੀ ਮੈਂ ਨਹੀਂ ਮੰਮਾ ਛੁੱਟੀ ਕਰਨੀ, ਉੱਧਰ ਦੀ ਹੋਣੀ ਬੱਚੇ। ਤੇ ਪਹੁੰਚ ਗਏ ਆ ਸਾਨੂੰ ਅੱਜ ਵਧੀਆ, ਸਾਡੇ ਅੱਜ ਨੇੜੇ ਘਰ ਤੋਂ 2 ਮਿੰਟ ਵੀ ਨਹੀਂ ਲੱਗੇ ਜਿੱਥੇ ਹਾਲ ਬੁੱਕ ਕੀਤਾ ਆ। ਉਦਣ ਵਿਆਹ ਗਏ ਸੀ, ਉਦਣ ਬਹੁਤ ਟਾਈਮ ਲੱਗਾ। ਤੇ ਹੁਣ ਅਸੀਂ ਪਹੁੰਚ ਗਏ ਹਾਂ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ।
ਹਾਂਜੀ, ਆਜੋ ਖਾ ਲਓ ਪਕੌੜੇ।
ਵਿਆਹ 'ਚ ਪਹੁੰਚਦੇ ਹੀ ਪਹਿਲਾਂ ਕੀ ਕੰਮ ਕਰ ਹੁੰਦਾ?
ਪਕੌੜੇ ਖਾਣਾ ਹੁੰਦੇ ਆ।
ਪਕੌੜੇ ਖਾਂਦਾ।